ਅਣਹੋਣੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਕੋਠੀਆਂ ਦੇ ਵਿੱਚ ਅੱਗ ਲੱਗ ਗਈ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਆਲੀਸ਼ਾਨ ਕੋਠੀ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੂਰੀ ਕੋਠੀ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ। ਤਾਂ ਭਿਆਨਕ ਮੰਜ਼ਰ ਤੁਹਾਨੂੰ ਵਿਖਾ ਰਹੇ ਹਾਂ। ਅ, ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਕਾਲਾ ਧੂੰਆਂ ਜੋ ਹੈ ਉਹ ਉੱਡਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਅੱਗ ਦੇ ਭਾਂਬੜ ਜੋ ਹੈ ਉਹ ਇਸ ਆਲੀਸ਼ਾਨ ਕੋਠੀ ਦੇ ਵਿੱਚ ਮੱਚ ਜਾਂਦੇ ਨੇ ਜਦੋਂ ਇੱਕੋ ਦਮ ਇਸ ਕੋਠੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਅ, ਪਰਿਵਾਰ ਵੀ ਇਸ ਅ, ਦੌਰਾਨ ਅੰਦਰ ਹੀ ਮੌਜੂਦ ਸੀਗਾ ਤੇ ਜਦੋਂ ਅੱਗ ਲੱਗੀ ਤਾਂ ਪਰਿਵਾਰ ਦੀਆਂ ਵੀ ਚੀਕਾਂ ਨਿਕਲ ਗਈਆਂ, ਤਾਂ ਪਰਿਵਾਰ ਜੋ ਹੈ ਭੱਜਦਾ ਹੋਇਆ ਬਾਹਰ ਨਿਕਲਦਾ ਹੈ। ਤੇ ਹਾਲਾਂਕਿ ਇੱਥੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਦੋ ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਅ, ਜਦੋਂ ਅੱਗ ਲੱਗੀ ਘਰ ਦੇ ਵਿੱਚ ਤਾਂ ਉਸ ਅ, ਦਰਮਿਆਨ ਜਦੋਂ ਬਾਹਰ ਅ, ਇਹਨਾਂ ਲੋਕਾਂ ਨੂੰ, ਪਰਿਵਾਰ ਨੂੰ ਬਾਹਰ ਕੱਢਿਆ ਗਿਆ ਤਾਂ ਇਸ ਦੌਰਾਨ ਦੋ ਲੋਕ ਜੋ ਹੈ ਉਹਨਾਂ ਦੀ ਹਾਲਤ ਗੰਭੀਰ ਹੋ ਗਈ। ਉਹਨਾਂ ਦਾ ਜੋ ਹੈ ਅ, ਸਾਹ ਘੁੱਟਣ ਨਾਲ ਦੱਸਿਆ ਜਾ ਰਿਹਾ ਹੈ ਕਿ ਦੋ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤਾਂ ਦਾਦੀ ਪੋਤੇ ਦੀ ਮੌਤ ਹੋਈ ਹੈ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸੇ ਕਿ ਲੁਧਿਆਣਾ ਦੀ ਇਹ ਪੂਰੀ ਘਟ- ਘਟਨਾ ਹੈ। ਲੁਧਿਆਣਾ ਦੇ ਭਾਰਤ ਨਗਰ ਚੌਂਕ ਤੇ ਪੈਟਰੋਲ ਪੰਪ ਲੇਨ ਦੇ ਵਿੱਚ ਜੋ ਹੈ ਅੱਜ ਇਸ ਕੋਠੀ ਨੂੰ ਅੱਗ ਲੱਗ ਗਈ। ਤੇ ਇੱਥੇ ਅ, ਜਦੋਂ ਇਸ ਕੋਠੀ ਨੂੰ ਅੱਗ ਲੱਗੀ ਹੈ ਤਾਂ ਨਾਲ ਹੀ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਾਲ ਦੀ ਕੋਠੀ ਤੇ ਵੀ ਇਹ ਅੱਗ ਫੈਲ ਜਾਂਦੀ ਹੈ ਤੇ ਨਾਲ ਦੀ ਕੋਠੀ ਦੇ ਵਿੱਚੋਂ ਵੀ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਹਾਲਾਂਕਿ ਮੌਕੇ ਤੇ ਹੀ ਜੋ ਹੈ ਅ, ਆਲੇ ਦੁਆਲੇ ਦੇ ਗੁਆਂਢੀਆਂ ਦੇ ਵੱਲੋਂ ਜੋ ਹੈ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪੁੱਜਦੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਅ, ਫਿਲਹਾਲ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅ, ਲੁਧਿਆਣਾ ਦੇ ਭਾਰਤ ਨਗਰ ਦੀਆਂ, ਜਿੱਥੇ ਕਿ ਕੋਠੀ ਨੂੰ ਜੋ ਹੈ ਅੱਗ ਲੱਗੀ ਹੈ। ਅੱਗ ਲੱਗਣ ਦਾ ਕਾਰਨ ਦੱਸੇ ਕਿ ਕੁਝ ਸਪਸ਼ਟ ਅ, ਸਾਹਮਣੇ ਨਹੀਂ ਆਇਆ, ਲੇਕਿਨ ਕਿਹਾ ਜਾ ਰਿਹਾ ਕਿ ਸ਼ਾਰਟ ਸਰਕਟ ਜੋ ਹੈ ਉਸ ਕਾਰਨ ਅੱਗ ਲੱਗੀ ਹੈ। ਤੇ ਇੱਥੇ ਅ, ਜਿਸ ਕੋਠੀ ਦੇ ਵਿੱਚ ਅੱਗ ਲੱਗੀ ਉਸ ਦਾ ਗਰਾਊਂਡ ਫਲੋਰ ਦੱਸਿਆ ਜਾ ਰਿਹਾ ਕਿ ਕਾਰੋਬਾਰ ਦੇ ਲਈ ਇਸਤੇਮਾਲ ਕੀਤਾ ਜਾਂਦਾ ਸੀ ਪਰਿਵਾਰ ਦੇ ਵੱਲੋਂ। ਉੱਥੇ ਧਾਗਾ ਜੋ ਹੈ ਰੱਖਿਆ ਗਿਆ ਸੀਗਾ, ਅ, ਧਾਗੇ ਦੀ ਅ, ਜਿਹੜਾ ਹੈ, ਅ, ਬੋਰੀਆਂ ਉੱਥੇ ਪਈਆਂ ਹੋਈਆਂ ਸੀਗੀਆਂ। ਸੋ ਅ, ਉਸ ਨੂੰ ਜਿਹੜਾ ਪਹਿਲਾਂ ਅੱਗ ਪਈ ਤਾਂ ਇਸ ਦੇ ਨਾਲ ਹੀ ਅੱਗ ਵੱਧਦੀ ਵੱਧਦੀ ਅ, ਘਰ ਦੀ ਅ, ਪਹਿਲੇ ਜਿਹੜਾ ਹੈ ਅ, ਮੰਜ਼ਿਲ ਤੇ ਪਹੁੰਚ ਗਈ ਤੇ ਜਿਸ ਤੋਂ ਬਾਅਦ ਦੱਸੇ ਕਿ ਸਥਿਤੀ ਜਿਹੜੀ ਹੈ ਇੱਕੋਦਮ ਬੇਕਾਬੂ ਹੋ ਜਾਂਦੀ ਹੈ। ਪਹਿਲਾਂ ਤਾਂ ਲੋਕਾਂ ਦੇ ਵੱਲੋਂ ਇੱਥੇ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ ਅ, ਦੱਸ ਦਈਏ ਕਿ ਅ, ਫਾਇਰ ਬ੍ਰਿਗੇਡ ਨੂੰ ਜਿਹੜਾ ਹੈ ਬੁਲਾ ਲਿਆ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਬੂ ਪਾਇਆ ਜਾਂਦਾ ਅੱਗ ਤੇ। ਹਾਲਾਂਕਿ ਫਿਲਹਾਲ ਹੁਣ ਦੱਸੇ ਕਿ ਅੱਗ ਤੇ ਤਾਂ ਕਾਬੂ ਪਾ ਲਿਆ ਗਿਆ, ਲੇਕਿਨ ਦੋ ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ। ਦਾਦੀ ਪੋਤੇ ਦੀ ਦੱਸਦੀਏ ਕਿ ਇੱਥੇ ਮੌਤ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਸੋ ਫਿਲਹਾਲ ਇਹ ਅ, ਬੇਹੱਦ ਹੀ ਅ, ਭਿਆਨਕ ਤਸਵੀਰਾਂ ਜੋ ਹੈ ਤੁਹਾਨੂੰ ਵਿਖਾ ਰਹੇ ਹਾਂ। ਤਾਂ ਬੇਹੱਦ ਮੰਦਭਾਗੀ ਖਬਰ ਹੈ। ਦੱਸਦੇ ਕਿ ਇੱਕੋ ਦਮ ਜੋ ਹੈ ਇਸ ਘਰ ਦੇ ਵਿੱਚ ਅ, ਜਿਹੜਾ ਹੈ ਧੂੰਆਂ ਉੱਠਣਾ ਸ਼ੁਰੂ ਹੋ ਜਾਂਦਾ ਹੈ, ਅੱਗ ਲੱਗ ਜਾਂਦੀ ਹੈ ਤੇ ਪਰਿਵਾਰ ਨੂੰ ਵੀ ਜਿਹੜਾ ਹੈ ਉਹ ਸਹਿਮ ਜਾਂਦਾ ਹੈ ਤੇ ਪਰਿਵਾਰ ਇੱਕੋ ਦਮ ਬਾਹਰ ਭੱਜਦਾ ਹੈ ਤੇ ਜਿਸ ਤੋਂ ਬਾਅਦ ਦੱਸਦੇ ਕਿ ਇੱਥੇ ਜੋ ਹੈ ਅੱਗ ਤੇ ਕਾਬੂ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਇਸ ਦਰਮਿਆਨ ਦੋ ਲੋਕਾਂ ਦੀ ਮੌਤ ਹੋ।